ਡੰਡੋਤ ਬੰਦਨ ਅਨਕ ਬਾਰ, ਡੰਡੋਤ ਬੰਦਨ ਅਨਕ ਬਾਰ। ਕਲਾ ਸਮਰੱਥ ਮੇਰੇ ਪਿਆਰੇ, ਸਰਬ ਕਲਾ ਸਮਰੱਥ ਮੇਰੇ ਪਿਆਰੇ। ਡੋਲਣ ਤੇ ਰਾਖੋ ਪ੍ਰਭੂ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਹਮ ਪੀਵੋ ਸਦਾ ਚਿਰ ਜੀਵੋ, ਹਮ ਪੀਵੋ ਸਦਾ ਚਿਰ ਜੀਵੋ। ਹਰ ਸਿਮਰਤ ਅਨੰਦ ਅਨੰਤਾ, ਹਰ ਸਿਮਰਤ ਅਨੰਦ ਅਨੰਤਾ। ਜਿਸ ਸਿਮਰਤ ਸਭ ਕਿਲ ਬਿਖ ਨਾਸੇ, ਪਿਤਰੀ ਹੋਏ ਉਦਾਰ। ਗੁਰ ਕਿਰਪਾ ਕੀਨੀ, ਗੁਰ ਕਿਰਪਾ ਕੀਨੀ, ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ। ਉਹ ਸੱਚਾ ਮਨ ਵਸਾਇਆ, ਸੱਚਾ ਮਨ ਵਸਾਇਆ। ਉਹ ਜੀ ਜੰਤ ਸਭ ਤੁਧ ਪਾਏ, ਜੀ ਜੰਤ ਸਭ। ਖਾਲਸਾ ਮੇਰੋ ਮੁਖ ਹੈ ਅੰਗਾ, ਖਾਲਸਾ ਕੇ ਹੋ ਸਾਧ ਸਾਧ ਸੰਗਾ। ਵੇ ਖਾਲਸਾ ਮੇਰੋ ਇਸ਼ਕ ਸੁਹੇਲ, ਖਾਲਸਾ ਮੇਰੋ ਇਸ਼ਕ ਸੁਹੇਲ।
ਵੇ ਖਾਲਸਾ ਮੇਰੋ ਕਹੀਅਤ ਬਿਰਦ, ਖਾਲਸਾ ਮੇਰੋ ਕਹੀਅਤ ਬਿਰਦ। ਵੇ ਖਾਲਸਾ ਮੇਰੋ ਪਾਸ਼ਰ ਪਾਤਾ। ਵੇ ਖਾਲਸਾ ਮੇਰੋ ਸੁਖ ਲਾਤਾ, ਖਾਲਸਾ ਮੇਰੋ ਸੁਖ ਲਾਤਾ। ਵੇ ਖਾਲਸਾ ਮੇਰੋ ਮਿੱਤਰ ਸਖਾਈ, ਖਾਲਸਾ ਮੇਰੋ ਮਿੱਤਰ ਸਖਾਈ। ਪਾਸ਼ਰ ਪਾਤਾ। ਵੇ ਖਾਲਸਾ ਮੇਰੋ ਸੁਖ ਲਾਤਾ, ਖਾਲਸਾ ਮੇਰੋ ਸੁਖ ਲਾਤਾ। ਵੇ ਖਾਲਸਾ ਮੇਰੋ ਮਿੱਤਰ ਸਖਾਈ, ਖਾਲਸਾ ਮੇਰੋ ਮਿੱਤਰ ਸਖਾਈ। ਖਾਲਸਾ ਮੇਰੋ ਧਰਮ ਅਰ ਕਰਮਾ, ਖਾਲਸਾ ਮੇਰੋ ਧਰਮ ਅਰ ਕਰਮਾ। ਓ ਖਾਲਸੇ ਕੋ ਖਾਲਸਾ ਮੇਰੋ, ਓ ਖਾਲਸੇ ਕੋ ਖਾਲਸਾ ਮੇਰੋ। ਓ ਸਾਗਰ ਬੁੰਦੇਰੋ, ਓ ਸਾਗਰ ਬੁੰਦੇਰੋ। ਵੇ ਖਾਲਸਾ ਅਕਾਲ ਪੁਰਖ ਕੀ ਫੌਜ, ਖਾਲਸਾ ਅਕਾਲ ਪੁਰਖ ਕੀ ਫੌਜ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਇਹ ਧੰਨ ਗੁਰੂ ਧੰਨ ਪੰਜ ਪਿਆਰੇ, ਧੰਨ ਗੁਰੂ ਧੰਨ ਪੰਜ ਪਿਆਰੇ। ਇਹ ਧੰਨ ਗੁਰੂ ਧੰਨ ਪੰਜ ਪਿਆਰੇ, ਧੰਨ ਗੁਰੂ ਧੰਨ ਪੰਜ ਪਿਆਰੇ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਬੋਲੇ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਇੱਥੇ ਇੱਥੇ ਬੈਠਣ ਦੀ ਕਿਰਪਾਲਤਾ ਕਰੋ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ ਦੇ ਮਹਾਵਾਕ ਅਨੁਸਾਰ ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ ਸੋ ਅੰਮ੍ਰਿਤ ਗੁਰ ਤੇ ਪਾਇਆ।
ਵਾਹਿਗੁਰੂ।
ਐਸੇ ਦੀਨ ਦਿਆਲ ਧੰਨ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ, ਜਿਨ੍ਹਾਂ ਨੇ ਅੱਜ ਦੇ ਦਿਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਆਨੰਦਪੁਰ ਸਾਹਿਬ ਜੀ ਦੀ ਪਵਿੱਤਰ ਧਰਤੀ ਤੇ ਖਾਲਸੇ ਦੇ ਸਾਜਨਾ ਕੀਤੀ ਤੇ ਅੱਜ ਤਿੰਨ ਸੌ ਛੱਬੀਵਾਂ ਖਾਲਸਾ ਸਾਜਨਾ ਦਿਵਸ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਸਾਰੀ ਕੌਮ ਦੇ ਉੱਤੇ, ਧਰਮ ਦੇ ਉੱਤੇ ਬੜੀ ਕਿਰਪਾ ਗੁਰੂ ਸਾਹਿਬਾਨਾਂ ਨੇ ਕੀਤੀ। ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਤੇ ਪੰਜਵੇਂ ਪਾਤਸ਼ਾਹ ਤੱਕ ਸੇਲੀ ਟੋਪੀ ਦੇ ਨਾਲ ਜਪ ਤਪ ਕੀਤਾ, ਪ੍ਰਚਾਰ ਕੀਤਾ, ਪਸਾਰ ਕੀਤਾ। ਪਰ ਜਦੋਂ ਜ਼ੁਲਮ ਹੱਦੋਂ ਵੱਧ ਗਿਆ ਤੇ ਫੇਰ ਸੰਗਤ ਜੀ ਛੇਵੇਂ ਜਾਮੇ ਦੇ ਵਿੱਚ ਗੁਰੂ ਸਾਹਿਬ ਜੀ ਨੇ ਵੀਰ ਰਸ ਲਿਆਂਦਾ। ਛੇਵੇਂ ਜਾਮੇ ਦੇ ਵਿੱਚ ਮੀਰੀ ਪੀਰੀ ਦੇ ਮਾਲਕ ਪਾਤਸ਼ਾਹ ਨੇ ਇੱਕ ਤਖਤ ਰਚਿਆ, ਕਿਉਂਕਿ ਗੁਰੂ ਅਰਜਨ ਦੇਵ ਜੀ ਦਾ ਹੁਕਮ ਸੀ। ਜਦੋਂ ਗੁਰੂ ਅਰਜਨ ਦੇਵ ਜੀ ਸ਼ਹੀਦ ਹੋਣ ਲੱਗੇ ਤੇ ਉਹਦੇ ਤੋਂ ਪਹਿਲਾਂ ਇਸ਼ਨਾਨ ਕਰਨ ਲੱਗੇ ਨੇ ਤੇ ਇਸ਼ਨਾਨ ਕਰਕੇ ਜਪਜੀ ਸਾਹਿਬ ਦੀ ਬਾਣੀ ਪੜ੍ਹਨ ਲੱਗੇ ਤੇ ਸਰੀਰ ਤਿਆਗਣ ਲੱਗੇ ਤੇ ਜਿਹੜੇ ਗੁਰੂ ਦੇ ਪੰਜ ਪਿਆਰੇ ਪੰਜ ਸਿੱਖ ਗਏ ਸਨ ਨਾਲ, ਉਹਨਾਂ ਨੂੰ ਹੁਕਮ ਕੀਤਾ ਸੀ ਗੁਰੂ ਸਾਹਿਬ ਨੇ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕਹੋ ਕਿ ਇੱਕ ਨਵੀਂ ਮਰਿਆਦਾ ਆਰੰਭ ਕਰੇ। ਉਹ ਨਵੀਂ ਮਰਿਆਦਾ ਕਿਹੜੀ? ਕਿ ਸੇਲੀ ਤੇ ਟੋਪੀ ਮਾਲਾ ਤਾਂ ਹੈ, ਪਰ ਵੀਰ ਰਸ ਜਿਹੜਾ ਇਹ ਸ਼ਸਤਰਾਂ ਦੀ ਮਰਿਆਦਾ ਆਰੰਭ ਕਰਨਾ। ਗੁਰੂ ਗੋ ਹਰਗੋਬਿੰਦ ਪਾਤਸ਼ਾਹ ਜੀ ਨੇ ਇਸ ਕੌਮ ਦੇ ਵਿੱਚ ਵੀਰ ਰਸ ਲਿਆਂਦਾ। ਦੋ ਤਲਵਾਰੀ ਬੱਧੀਆਂ, ਇੱਕ ਮੀਰ ਦੀ, ਇੱਕ ਪੀਰ ਦੀ, ਇੱਕ ਅਜਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ। ਉਹਦੇ ਤੋਂ ਬਾਅਦ ਕੌਮ ਦੇ ਵਿੱਚ ਵੀਰ ਰਸ ਆਇਆ। ਗੁਰੂ ਸਾਹਿਬ ਜੀ ਨੇ ਤਖਤ ਰਚਿਆ, ਸ਼ਸਤਰ ਪਹਿਨੇ, ਫੌਜਾਂ ਰੱਖੀਆਂ, ਘੋੜ ਸਵਾਰੀ, ਜੰਗ ਵਿਦਿਆ ਗੁਰੂ ਸਾਹਿਬ ਜੀ ਨੇ ਕੀਤੀਆਂ। ਆਪਣੇ ਕਾਲ ਸਮੇਂ ਦੇ ਅੰਦਰ ਚਾਰ ਜੰਗਾਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਲੜੀਆਂ। ਉਹਦੇ ਤੋਂ ਬਾਅਦ ਵੀਰ ਰਸ ਜਦੋਂ ਕੌਮ ਵਿੱਚ ਆਇਆ ਤੇ ਦਸਵੇਂ ਜਾਮੇ ਦੇ ਵਿੱਚ ਇਸ ਗੱਲ ਨੂੰ ਪ੍ਰਗਟ ਹੋ ਗਿਆ ਕਿ ਹੁਣ ਇੱਕ ਨਵਾਂ ਪੰਥ ਵੱਖਰਾ ਦੁਨੀਆ ਨਾਲੋਂ ਪੰਥ ਗੁਰੂ ਦਾ ਖਾਲਸਾ ਸਾਜਣਾ ਪਵੇਗਾ, ਕਿਉਂਕਿ ਹਿੰਦੂ ਤੇ ਇਸਲਾਮ ਦੋ ਧਰਮ ਸਨ।
ਪਰ ਗੁਰੂ ਸਾਹਿਬ ਜੀ ਨੇ ਕਿਹਾ ਕਿ ਜਿਹੜਾ ਅਸੀਂ ਤੀਜਾ ਪੰਥ ਸਾਜਾਂਗੇ ਦੁਨੀਆ ਨਾਲੋਂ ਵੱਖਰਾ ਹੋਵੇਗਾ, ਇਹਦੀ ਦੇਖ ਵੱਖਰੀ ਹੋਵੇਗੀ, ਇਹਦੀ ਰੇਖ ਵੱਖਰੀ ਹੋਵੇਗੀ, ਇਹਦੀ ਪਹਿਚਾਣ ਵੱਖਰੀ ਹੋਵੇਗੀ, ਇਹਦਾ ਜਸ ਵੱਖਰਾ ਹੋਵੇਗਾ, ਇਹਦੀ ਰਹਿਣੀ ਵੱਖਰੀ ਹੋਵੇਗੀ, ਇਹਦੀ ਬਹਿਣੀ ਵੱਖਰੀ ਹੋਵੇਗੀ। ਉਹ ਗੁਰੂ ਦਾ ਖਾਲਸਾ ਸਾਜਿਆ ਜਾਵੇਗਾ। ਅੱਜ ਦੇ ਦਿਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਪਵਿੱਤਰ ਅਸਥਾਨਾਂ ਤੇ ਆਨੰਦਪੁਰ ਸਾਹਿਬ ਦੀ ਪਵਿੱਤਰ ਨਗਰੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੰਜ ਸਿਰ ਲਏ ਇੱਕ ਇੱਕ ਕਰਕੇ, ਦਇਆ, ਧਰਮ, ਹਿੰਮਤ, ਮੋਹਕਮ ਸਾਹਿਬ, ਪੰਜ ਸੀਸ ਮੰਗੇ। ਤੇ ਜਦੋਂ ਭਾਈ ਦਇਆ ਸਿੰਘ ਆਏ ਨਾ ਉੱਠ ਕੇ ਤੇ ਸਿਰ ਦਿੱਤਾ, ਆਖਿਆ ਕੀ ਹੈ ਸਿੱਖਾ, ਤੇਰਾ ਨਾਮ ਕੀ ਹੈ? ਸਤਿਗੁਰੂ ਜੀ ਨੂੰ ਕਹਿਣ ਲੱਗਾ ਮੇਰਾ ਨਾਮ ਹੈ ਦਇਆ ਰਾਮ। ਗੁਰੂ ਕਲਗੀਧਰ ਪਾਤਸ਼ਾਹ ਨੇ ਕਾਂਢੇ ਦੇ ਉੱਤੇ ਥਾਪੀ ਦੇ ਕੇ ਆਖਿਆ ਆ ਸਿੱਖਾ, ਇਹ ਜਿਹੜਾ ਅਸੀਂ ਤੀਜਾ ਪੰਥ ਵੱਖਰਾ ਪੰਥ ਸਾਜਣ ਲੱਗੇ ਆ, ਇਹਦੇ ਵਿੱਚ ਦਇਆ ਦੀ ਵੀ ਲੋੜ ਸੀ। ਆ ਹੁਣ ਇਸ ਪੰਥ ਵਿੱਚ ਦਇਆ ਵੀ ਆ ਗਈ ਹੈ, ਧਰਮ ਵੀ ਆ ਗਿਆ। ਇਹ ਧਰਮ ਦੀ ਰਾਖੀ ਉਹ ਗੁਰੂ ਦਾ ਸਿੱਖ, ਉਹ ਖਾਲਸਾ ਹੋਵੇਗਾ ਜਿਹੜਾ ਧਰਮ ਦੇ ਵਿੱਚ ਪਰਪੱਕ ਹੋਵੇਗਾ। ਅੱਜ ਕੱਲ ਬੜਾ ਸਮਾਂ ਚੱਲਿਆ ਸੰਗਤ ਜੀ ਕਿ ਧਰਮ ਪਰਿਵਰਤਨ ਕਰੀ ਜਾਂਦੇ ਨੇ ਥੋੜੇ ਚੰਦ ਪੈਸਿਆਂ ਵਾਸਤੇ। ਕੀ ਹੈ, ਸਾਨੂੰ ਪੈਸੇ ਮਿਲਦੇ ਨੇ, ਕੋਠੀਆਂ ਮਿਲਦੀਆਂ, ਕਾਰਾਂ ਮਿਲਦੀਆਂ, ਬੱਚੇ ਫ੍ਰੀ ਪੜ੍ਹਦੇ ਨੇ ਤੇ ਧਰਮ ਪਰਿਵਰਤਨ ਕਰਦੇ ਨੇ। ਗੁਰਮੁਖੋ, ਉਹ ਗੁਰੂ ਦਾ ਸਿੱਖ ਤੇ ਖਾਲਸਾ ਨਹੀਂ ਹੋ ਸਕਦਾ। ਖਾਲਸਾ ਕੌਣ ਹੈ? ਗੁਰੂ ਦਾ ਸਿੱਖ ਕਿਹੜਾ ਹੈ? ਜਿਹੜਾ ਗੁਰੂ ਦੇ ਪਾਏ ਪੂਰਨਿਆਂ ਤੇ ਚੱਲਦਾ ਹੈ, ਜਿਹੜਾ ਆਪਣੇ ਧਰਮ ਨੂੰ ਪਰਪੱਕ ਰੱਖਦਾ। ਸਿੱਖ ਦੇ ਘਰ ਜੰਮ ਕੇ ਰਹਿੰਦੀ ਦੁਨੀਆ ਤੱਕ, ਰਹਿੰਦੀ ਜ਼ਿੰਦਗੀ ਪਰਯੰਤ ਜਿਹੜਾ ਸਿੱਖ ਸਿੱਖੀ ਨੂੰ ਕਮਾ ਕਰਕੇ ਜਾਂਦਾ ਹੈ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਇਹਦੇ ਵਿੱਚ ਧਰਮ ਦੀ ਵੀ ਲੋੜ ਸੀ, ਇਹਦੇ ਵਿੱਚ ਹਿੰਮਤ ਦੀ ਲੋੜ ਸੀ, ਇਹਦੇ ਵਿੱਚ ਮੋਹਕਮੀ ਰੁਤਬੇ ਦੀ ਲੋੜ ਸੀ, ਇਹਦੇ ਵਿੱਚ ਸਾਹਿਬ ਸਤਕਾਰ ਦੀ ਲੋੜ ਸੀ। ਪੰਜ ਗੁਣ ਗੁਰੂ ਕਲਗੀਧਰ ਪਾਤਸ਼ਾਹ ਨੇ ਇਹਦੇ ਵਿੱਚ ਪੰਥ ਦੇ ਵਿੱਚ ਪਾਏ। ਤੇ ਗੁਰੂ ਪਿਆਰਿਓ, ਅੱਜ ਦੇ ਦਿਨ ਖਾਲਸਾ ਪੰਥ ਦੀ ਸਾਜਨਾ ਕੀਤੀ, ਇੱਕ ਇੱਕ ਸਿਰ ਮੰਗਿਆ, ਸਿਰ ਧੜ ਦੇ ਨਾਲੋਂ ਅਲੱਗ ਕਰ ਦੇ। ਇੱਥੇ ਇੱਕ ਹੋਰ ਮੈਂ ਬੇਨਤੀ ਕਰਦੇ ਹਾਂ, ਕਈ ਵਾਰੀ ਮਨ ਦੇ ਵਿੱਚ ਆਉਂਦਾ ਏ ਕਿ ਖਾਲਸਾ ਖਤਮ ਹੋ ਗਿਆ ਸੀ, ਕਹਿੰਦੇ ਸਿੱਖ ਖਤਮ ਹੋ ਗਏ। ਗੁਰਮੁਖੋ, ਸਿੱਖ ਤੇ ਉਦੋਂ ਨਹੀਂ ਸੀ ਖਤਮ ਹੋਏ ਜਦੋਂ ਆ ਸਾਡੇ ਨੇੜੇ ਨੂਰ ਦੀ ਸਰਾਂ ਦੇ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਨੇ ਪ੍ਰਗਟ ਕੀਤਾ। ਮੌਕੇ ਦੇ ਹਾਕਮ ਨੂੰ ਜ਼ਕਰੀਆ ਖਾਨ ਨੂੰ ਜਾ ਕੇ ਸੁਨੇਹਾ ਭੇਜ ਦਿੱਤਾ, ਤੂੰ ਕਹਿੰਦਾ ਕਿ ਖਾਲਸਾ ਖਤਮ ਕਰ ਦਿੱਤਾ, ਅਜੇ ਖਾਲਸਾ ਕੁੰਡਲੀਆ ਖਾਲਸਾ ਜਿਹੜਾ ਅਜੇ ਜਿਉਂਦਾ ਬੈਠਾ ਹੈ। ਇਸ ਤੋਂ ਇਲਾਵਾ ਮੈਂ ਬੇਨਤੀ ਇਹ ਤਾਂ ਕਰਨਾ ਚਾਹੁੰਦਾ, ਅਸੀਂ ਕਹਿੰਦੇ ਫਿਰ ਧਰਮ ਪਰਿਵਰਤਨ ਹੋ ਗਿਆ, ਖਾਲਸਾ ਖਤਮ ਹੋ ਗਿਆ। ਗੁਰਮੁਖੋ, ਗੁਰੂ ਕਲਗੀਧਰ ਪਾਤਸ਼ਾਹ ਬਚਿੱਤਰ ਨਾਟਕ ਵਿੱਚ ਕਹਿੰਦੇ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਉਹ ਜਿਹੜਾ ਖਾਲਸਾ ਹੀ ਅਕਾਲ ਦੀ ਆਗਿਆ ਦੇ ਨਾਲ ਜੰਮਿਆ ਏ, ਇਹਨੂੰ ਗੁਰਮੁਖੋ ਦੁਨੀਆ ਦੀ ਕੋਈ ਤਾਕਤ ਖਤਮ ਨਹੀਂ ਜੇ ਕਰ ਸਕਦੀ। ਇੱਥੇ ਮੈਂ
ਬੋਲੇ ਸੋ ਨਿਹਾਲ।
ਇੱਥੇ ਬੇਨਤੀ ਕਰਦਿਆਂ ਸਾਡੀਆਂ ਪੱਗਾਂ ਨੂੰ ਮਿਟਾਉਣ ਵਾਲੇ ਬੜੇ ਆਏ, ਦਾੜਿਆਂ ਨੂੰ ਮਿਟਾਉਣ ਵਾਲੇ ਬੜੇ ਆਏ, ਪੰਜਾਂ ਕਕਾਰਾਂ ਨੂੰ ਖਤਮ ਕਰਨ ਵਾਲੀਆਂ ਬੜੀਆਂ ਹਕੂਮਤਾਂ ਆਈਆਂ, ਅੱਜ ਵੀ ਨੇ। ਪਰ ਯਾਦ ਰੱਖਿਓ, ਹਕੂਮਤਾਂ ਪਹਿਲਾਂ ਵੀ ਨਹੀਂ ਰਹੀਆਂ, ਔਰੰਗਜ਼ੇਬ ਵਰਗੇ ਪਹਿਲਾਂ ਵੀ ਨਹੀਂ ਰਹੇ। ਤੇ ਗੁਰਮੁਖੋ, ਅੱਜ ਜਿਹੜੇ ਔਰੰਗਜ਼ੇਬ ਦੀ ਰੂਹ ਵਾਲੇ ਜੰਮੇ ਫਿਰਦੇ ਆ ਰਹਿਣੇ, ਉਹਨਾਂ ਵੀ ਨਹੀਂ, ਪਰ ਖਾਲਸਾ ਉਸੇ ਤਰ੍ਹਾਂ ਪਰਪੱਕ ਰਹੇਗਾ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ, ਖਾਲਸਾ ਮੇਰੋ ਮੁਖ ਹੈ ਅੰਗਾ, ਖਾਲਸੇ ਮੈਂ ਹਉ ਸਦ ਸਦ ਸੰਗਾ। ਉਸ ਜਿਸ ਖਾਲਸੇ ਦੇ ਉੱਤੇ ਬੇਅੰਤ ਬਖਸ਼ਿਸ਼ਾਂ ਕੀਤੀਆਂ, ਅੱਜ ਦੇ ਦਿਨ ਗੁਰੂ ਦਾ ਖਾਲਸਾ ਜਿਹੜਾ ਜੰਮਿਆ, ਇਹਦਾ ਜਨਮ ਹੋਇਆ, ਖਾਲਸਾ ਪੰਥ ਦਾ ਸਾਜਨਾ ਦਿਵਸ ਮਨਾਉਂਦਿਆਂ ਹੋਇਆਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਦੇ ਸਮੁੱਚੇ ਪ੍ਰਬੰਧ ਦੇ ਵੱਲੋਂ ਅਤੇ ਕਲਗੀਧਰ ਸਭਾ ਦੇ ਵੱਲੋਂ ਇਹ ਹਰ ਸਾਲ ਉਦਮ ਉਪਰਾਲਾ ਕੀਤਾ ਜਾਂਦਾ ਏ ਕਿ ਗੁਰੂ ਸਾਹਿਬ ਜੀ ਦੇ ਚਰਨ ਪਰਸੇ ਜਾਂਦੇ ਨੇ। ਪਰਕਰਮਾ ਦੇ ਅੰਦਰ ਨਗਰ ਕੀਰਤਨ ਦੀ ਪ੍ਰਾਰੰਭਤਾ, ਸੁਨਹਿਰੀ ਪਾਲਕੀ ਦੀ ਪ੍ਰਾਰੰਭਤਾ ਹੋਈ ਅਤੇ ਪੰਜ ਪਿਆਰੇ ਸਿੰਘ ਸਾਹਿਬਾਨਾਂ ਨੇ ਅਗਵਾਈ ਕੀਤੀ, ਗੁਰੂ ਕੀਆਂ ਸੰਗਤਾਂ ਨੇ ਦਰਸ਼ਨ ਕੀਤੇ ਨੇ। ਗੁਰੂ ਕਿਰਪਾ ਕਰੇ, ਜਿਨ੍ਹਾਂ ਨੇ ਅੰਮ੍ਰਿਤ ਛਕਿਆ ਮੁਬਾਰਕ, ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਅੱਜ ਸਾਜਨਾ ਦਿਵਸ ਹੈ ਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਪਵਿੱਤਰ ਅਸਥਾਨਾਂ ਤੇ ਬੜੀ ਚੜ੍ਹਦੀ ਕਲਾ ਦੇ ਨਾਲ ਇਸੇ ਤਰ੍ਹਾਂ ਉੱਚ ਪੱਧਰ ਤੇ ਅੰਮ੍ਰਿਤ ਸੰਚਾਰ ਹੋ ਰਿਹਾ ਹੈ। ਮੈਂ ਬੇਨਤੀ ਕਰਾਂ, ਜਿਨ੍ਹਾਂ ਗੁਰਮੁਖਾਂ ਨੇ ਅੰਮ੍ਰਿਤ ਛਕਣਾ ਹੈ ਨਾ, ਠੀਕ ਗਿਆਰਾਂ ਕੁ ਵਜੇ ਦੇ ਕਰੀਬ ਉੱਥੇ ਪਹੁੰਚ ਜਾਓ। ਕਕਾਰ ਜਿਹੜੇ ਨੇ, ਕਿਰਪਾਨ ਕਕਾਰ ਜਿਹੜੇ ਨੇ ਬਿਲਕੁਲ ਫ੍ਰੀ ਉੱਥੇ ਦਿੱਤੇ ਜਾਣੇ ਨੇ ਧਰਮ ਪ੍ਰਚਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਤੇ ਗੁਰੂ ਦਾ ਖਾਲਸੇ ਦੇ ਅੰਦਰ ਗੁਰੂ ਦਾ ਸਿੱਖ ਬਣ ਕੇ ਅੰਮ੍ਰਿਤ ਧਾਰੀ ਹੋ ਕਰਕੇ ਆਪਣਾ ਜੀਵਨ ਸਫਲਾ ਕਰੋ ਅਤੇ ਲਾਹਾ ਪ੍ਰਾਪਤ ਕਰੋ। ਖਾਲਸੇ ਪੰਥ ਦੇ ਤਿੰਨ ਸੌ ਛੱਬੀਵੇਂ ਸਾਜਨਾ ਦਿਵਸ ਦੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ ਅਤੇ ਗੁਰੂ ਕੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਜਿੰਨੀਆਂ ਸੰਗਤਾਂ ਖਾਲਸਾ ਸਾਜਨਾ ਦਿਵਸ ਤੇ ਨਤਮਸਤਕ ਹੋ ਰਹੀਆਂ ਜੇ, ਅਸੀਂ ਸਾਰੀਆਂ ਸੰਗਤਾਂ ਨੂੰ ਸਮੁੱਚੇ ਪ੍ਰਬੰਧ ਵੱਲੋਂ ਜੀ ਆਇਆਂ ਆਖਦਾ ਹਾਂ ਅਤੇ ਗੁਰੂ ਕੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਪਰਿਵਾਰਾਂ ਸਮੇਤ ਹਾਜ਼ਰੀ ਭਰ ਕੇ ਅਤੇ ਅੰਮ੍ਰਿਤਧਾਰੀ ਹੋ ਕੇ ਆਪਣਾ ਜੀਵਨ ਸਫਲਾ ਕਰੋ ਤਾਂ ਜੋ ਲੋਕ ਤੇ ਪਰਲੋਕ ਸਵਰ ਜਾਵੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਮੈਂ ਕਲਗੀਧਰ ਵਾਲੇ ਸਭਾ ਵਾਲੇ ਸਾਰੇ ਵੀਰਾਂ ਨੂੰ ਬੇਨਤੀ ਕਰਾਂਗਾ ਕਿ ਜਿਹੜਾ ਪ੍ਰਸ਼ਾਦ ਉਹਨਾਂ ਨੇ ਮਠਿਆਈ ਦਾ ਲਿਆਂਦਾ ਹੈ, ਤਿਆਰ ਕੀਤਾ ਹੈ, ਬੇਨਤੀ ਹੈ ਕਿ ਉਹ ਸਾਰਾ ਪ੍ਰਸ਼ਾਦ ਸੰਗਤਾਂ ਦੇ ਵਿੱਚ ਵਰਤਾ ਦਿੱਤਾ ਜਾਵੇ। ਮੈਂ ਬੇਨਤੀ ਕਰਾਂ ਸੰਗਤ ਜੀ ਇੱਥੇ ਬੈਠੇ ਰਹੋ, ਤੁਹਾਡੇ ਤੱਕ ਸੇਵਾਦਾਰ ਪ੍ਰਸ਼ਾਦ ਲੈ ਕੇ ਪਹੁੰਚਣਗੇ। ਓਨਾ ਚਿਰ ਤੱਕ ਮੈਂ ਬੇਨਤੀ ਕਰਾਂ ਮੈਨੇਜਰ ਭਗਵੰਤ ਸਿੰਘ ਨਾਲ ਹੀ ਬੇਨਤੀ ਹੈ ਸੇਵਾਦਾਰਾਂ ਨੂੰ ਕਿ ਮਠਿਆਈ ਦੇ ਪ੍ਰਸ਼ਾਦ ਨਾਲ ਨਾਲ ਵਰਤਾਈ ਜਾਓ। ਸੰਗਤ ਦੇ ਵਿੱਚੋਂ ਹੋਰ ਜਿਹੜੇ ਸਿੰਘ ਨੇ ਉਹ ਸੇਵਾਦਾਰ ਨਾਲ ਵਰਤਾਵੇ ਲੱਗ ਜਾਓ ਤਾਂ ਜੋ ਛੇਤੀ ਵਰਤ ਜਾਵੇ। ਜਿਹੜੇ ਸਿੰਘ ਬੈਠੇ ਆ, ਮੈਂ ਬੇਨਤੀ ਕਰਾਂ ਕਿ ਹੋਰ ਸਿੰਘ ਵਰਤਾਵੇ ਲੱਗੋ ਨਾਲ ਤੇ ਸਾਰੀ ਸੰਗਤ ਨੂੰ ਜਿਹੜਾ ਪ੍ਰਸ਼ਾਦ ਵਰਤ ਜਾਵੇ।
ਨਾਲ ਹੀ ਸੰਗਤਾਂ ਦੇ ਚਰਨਾਂ ਵਿੱਚ ਨਿਮਰਤਾ ਸਹਿਤ ਬੇਨਤੀ ਹੈ ਕਿ ਪਿਛਲੀ ਗਿਆਰਾਂ ਤਰੀਕ ਤੋਂ ਧੰਨ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਸ਼ਹਿਰ ਦੇ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਸਮਾਗਮ ਪ੍ਰਾਰੰਭ ਹੋਏ ਨੇ ਅਤੇ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਅਠਾਰਾਂ, ਉੱਨੀ ਤੇ ਵੀਹ ਅਪ੍ਰੈਲ ਨੂੰ ਇਸ ਅਸਥਾਨ ਤੇ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਤਿੰਨ ਦਿਨ ਲਗਾਤਾਰ ਸਮਾਗਮ ਚੱਲਣੇ ਨੇ। ਸਾਰੀਆਂ ਸੰਗਤਾਂ ਨੂੰ ਬੇਨਤੀ ਕਿ ਪਰਿਵਾਰਾਂ ਸਮੇਤ ਹਾਜ਼ਰੀ ਭਰਿਓ। ਅਠਾਰਾਂ ਤਰੀਕ ਨੂੰ ਨਗਰ ਕੀਰਤਨ ਜਿਹੜਾ ਸੰਗਤ ਜੀ ਉਹ ਆਰੰਭ ਹੋਵੇਗਾ ਪੰਜ ਪਿਆਰੇ ਸਿੰਘ ਸਾਹਿਬਾਨਾਂ ਦੀ ਅਗਵਾਈ ਦੇ ਹੇਠ ਤੇ ਪੰਜ ਪਿਆਰੇ ਸਿੰਘਾਂ ਦੀ ਅਗਵਾਈ ਹੇਠ ਸਰਾਂ ਵਾਲੇ ਪਾਸੋਂ ਇਹ ਨਗਰ ਕੀਰਤਨ ਸ਼ੁਰੂ ਹੋਵੇਗਾ, ਆਰੰਭ ਹੋਵੇਗਾ ਤੇ ਇਹਦੀ ਸਮਾਪਤੀ ਵੀ ਉਸ ਨਗਰ ਕੀਰਤਨ ਦੀ ਇੱਥੇ ਹੀ ਹੋਵੇਗੀ। ਲੰਗਰ ਬਾਈ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਪਰਿਵਾਰਾਂ ਸਮੇਤ ਹਾਜ਼ਰੀ ਭਰ ਕੇ ਲਾਹਾ ਪ੍ਰਾਪਤ ਕਰਿਓ ਅਤੇ ਇਹਨਾਂ ਗੁਰਮਤਿ ਸਮਾਗਮਾਂ ਦੇ ਵਿੱਚ ਹਾਜ਼ਰੀ ਭਰ ਕੇ ਪਰਿਵਾਰਾਂ ਸਮੇਤ ਗੁਰੂ ਘਰ ਦੀ ਸੇਵਾ ਕਰਕੇ ਲਾਹਾ ਪ੍ਰਾਪਤ ਕਰਿਓ। ਇਹ ਬੇਨਤੀਆਂ ਪ੍ਰਵਾਨ ਕਰਨੀਆਂ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜਦੋਂ ਆਪਾਂ ਸਮਾਪਤੀ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਅੱਗੇ ਨੂੰ ਲੈ ਕੇ ਜਾਵਾਂਗੇ, ਸਾਰੀਆਂ ਸੰਗਤਾਂ ਨੇ ਮਗਰ ਮਗਰ ਜਾਣਾ ਹੈ। ਸਮਾਪਤੀ ਕਰਕੇ ਫੇਰ ਆਪਾਂ ਆਪਣੇ ਘਰਾਂ ਨੂੰ ਜਾਣਾ ਹੈ। ਇਹ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੇ ਧਾਏ, ਸਭ ਥਾਈ ਹੋਏ ਸਹਾਏ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇਗ ਵਾਹੀ ਦੇਖ ਕੇ ਅਣਡਿੱਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੇ ਚਰਨ ਕਮਲਾਂ ਪਾਸ ਅਰਦਾਸ ਬੇਨਤੀ, ਆਪ ਜੀ ਦੀ ਮਹਾਨ ਰਹਿਮਤ ਕਿਰਪਾ ਬਖਸ਼ਿਸ਼ ਦਾ ਸਦਕਾ ਖਾਲਸੇ ਪੰਥ ਦੇ ਸਾਜਨਾ ਦਿਵਸ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਪੰਜ ਪਿਆਰੇ ਸਿੰਘਾਂ ਦੀ ਅਗਵਾਈ ਦੇ ਹੇਠ ਆਪ ਜੀ ਦੀ ਛਤਰ ਛਾਇਆ ਦੇ ਹੇਠ ਸਤਿਗੁਰੂ ਜੀ ਨਗਰ ਕੀਰਤਨ ਪਵਿੱਤਰ ਸਥਾਨਾਂ ਤੇ ਪ੍ਰਾਰੰਭ ਹੋਏ ਸਨ। ਇਸ ਵਕਤ ਨਗਰ ਕੀਰਤਨ ਦੀ ਸਮਾਪਤੀ ਹੋਈ ਹੈ। ਸਤਿਗੁਰੂ ਜੀ ਨਗਰ ਕੀਰਤਨ ਦੀ ਸੇਵਾ ਕਰਦਿਆਂ ਬੇਅੰਤ ਭੁੱਲਾਂ ਹੋ ਗਈਆਂ ਨੇ, ਕਿਰਪਾ ਕਰਨੀ, ਅਣਜਾਣ ਬੱਚੇ ਸਮਝ ਕੇ ਮੁਆਫੀ ਬਖਸ਼ਿਸ਼ ਕਰਨੀ, ਅੱਗੇ ਵਾਸਤੇ ਸੁਮੱਤ ਬਖਸ਼ਣੀ, ਆਉਣ ਵਾਲੇ ਸਮੇਂ ਅੰਦਰ ਸੀਸ ਤੇ ਮਿਹਰ ਭਰਿਆ ਹੱਥ ਰੱਖ ਕਰਕੇ ਚੜ੍ਹਦੀਆਂ ਕਲਾ ਦੇ ਨਾਲ ਸੇਵਾਵਾਂ ਲੈਂਦੇ ਰਹਿਣਾ, ਇਤਿਹਾਸਕ ਦਿਹਾੜੇ ਮਨਾਉਣ ਦੀ ਬਲ ਉਦਮ ਸਮਰੱਥਾ ਬਖਸ਼ਿਸ਼ ਕਰਨੀ। ਸਤਿਗੁਰੂ ਜੀ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਦਿਆਂ ਸੰਗਤਾਂ ਨੂੰ ਖੁਸ਼ੀਆਂ ਬਖਸ਼ੋ, ਸੁੱਖ ਹੋਵੇ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਇੱਥੇ ਖਲੋ ਜਾਓ।
ਸਤਿਨਾਮ ਵਾਹਿਗੁਰੂ, ਸਤਿਨਾਮ।
ਪੀਵੋ ਪਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਐਸੇ ਮਹਾਨ ਕਲਗੀਧਰ ਸੱਚੇ ਪਾਤਸ਼ਾਹ, ਦਸਵੇਂ ਪਾਤਸ਼ਾਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਨੇ ਅੱਜ ਦੇ ਦਿਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਪਾਵਨ ਪਵਿੱਤਰ ਸਥਾਨ ਅਨੰਦਪੁਰ ਸਾਹਿਬ ਜੀ ਦੀ ਪਵਿੱਤਰ ਨਗਰੀ ਦੇ ਵਿੱਚ ਖਾਲਸਾ ਪੰਥ ਦੀ ਸਾਜਨਾ ਕੀਤੀ ਅਤੇ ਜਿਹੜਾ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਅਪਾਰ ਕਿਰਪਾ ਦਾ ਸਦਕਾ ਖਾਲਸਾ ਪੰਥ ਅੱਜ ਦੇ ਦਿਨ ਜੰਮਿਆ, ਅੱਜ ਦੇ ਦਿਨ ਦਾ ਜਨਮ ਹੋਇਆ। ਉਸ ਮਹਾਨ ਖਾਲਸੇ ਪੰਥ ਦੇ ਸਾਜਨਾ ਦਿਵਸ ਦਿਹਾੜੇ ਨੂੰ ਮਨਾਉਂਦਿਆਂ ਹੋਇਆਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਜੀ ਦੇ ਸਮੁੱਚੇ ਪ੍ਰਬੰਧ ਵੱਲੋਂ ਅਤੇ ਕਲਗੀਧਰ ਸਭਾ ਦੇ ਵੱਲੋਂ ਅੱਜ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਨਗਰ ਕੀਰਤਨ ਪੰਜ ਪਿਆਰੇ ਸਿੰਘ ਸਾਹਿਬਾਨਾਂ ਦੀ ਅਗਵਾਈ ਦੇ ਹੇਠ ਪ੍ਰਾਰੰਭ ਹੋਏ, ਜਿਨ੍ਹਾਂ ਦੇ ਪ੍ਰਕਰਮਾ ਕਰਨ ਤੋਂ ਉਪਰੰਤ ਸਮਾਪਤੀ ਹੋਈ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ, ਜਿਹੜਾ ਕਿ ਪੰਜਾਂ ਪਿਆਰਿਆਂ ਨੂੰ ਸਾਜ ਕਰਕੇ ਖਾਲਸੇ ਪੰਥ ਦੇ ਅੰਦਰ ਦਇਆ, ਧਰਮ, ਹਿੰਮਤ, ਸਾਹਿਬ, ਮੁਹਕਮ, ਇਸੇ ਤਰ੍ਹਾਂ ਇਹਨਾਂ ਪੰਜਾਂ ਪਿਆਰਿਆਂ ਨੂੰ ਜਿਹੜਾ ਕਿ ਪ੍ਰਗਟ ਕਰਕੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਰਾ ਕੁਝ ਇਸ ਖਾਲਸਾ ਪੰਥ ਦੇ ਵਿੱਚ ਪਾ ਦਿੱਤਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਾਜਿਆ ਹੋਇਆ ਇਹ ਪੰਥ ਅੱਜ ਤਿੰਨ ਸੌ ਛੱਬੀਵਾਂ ਖਾਲਸਾ ਪੰਥ ਦਾ ਸਾਜਨਾ ਦਿਵਸ ਮਨਾ ਰਿਹਾ ਹੈ। ਗੁਰੂ ਕਿਰਪਾ ਕਰੇ, ਖਾਲਸਾ ਪੰਥ ਦੀ ਸਤਿਗੁਰੂ ਜੀ ਚੜ੍ਹਦੀ ਕਲਾ ਕਰਨ, ਹਰ ਪ੍ਰਕਾਰ ਕਰਕੇ ਰੱਖਿਆ ਸਹਾਇਤਾ ਕਰਦੇ ਰਹਿਣ ਸਤਿਗੁਰੂ ਸੱਚੇ ਪਾਤਸ਼ਾਹ, ਅਤੇ ਖਾਲਸਾ ਪੰਥ ਦੇ ਅੰਦਰ ਏਕਤਾ, ਇਤਫਾਕ, ਪਰਸਪਰ ਪ੍ਰੇਮ ਜਿਹੜਾ ਏ ਉਹ ਬਣਿਆ ਰਵੇ। ਸੱਚਖੰਡ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ ਖਾਲਸਾ ਪੰਥ ਦੇ ਸਾਜਨਾ ਦਿਵਸ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਜਿੰਨੀਆਂ ਸੰਗਤਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਵਿਖੇ ਇਹਨਾਂ ਦਿਹਾੜਿਆਂ ਨੂੰ ਮਨਾਉਂਦਿਆਂ ਹੋਈਆਂ ਨਤਮਸਤਕ ਹੋ ਰਹੀਆਂ ਨੇ, ਸਮੁੱਚੇ ਪ੍ਰਬੰਧ ਵੱਲੋਂ ਸਾਰੀਆਂ ਸੰਗਤਾਂ ਨੂੰ ਅਸੀਂ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।